ਅੱਜ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਹੈਗੀ ਆ D B W ਤਿੰਨ ਸੌ ਸਤਾਈ ਕਿਸਮ। ਕਾਫੀ ਕਿਸਾਨ ਭਰਾਵਾਂ ਦੇ ਇਸ ਕਿਸਮ ਨੇ ਅਗੇਤਾ ਜਿਹੜਾ ਛਿੱਟਾ ਕੱਢਿਆ ਹੈਗਾ। ਆਪਾਂ ਨੇ ਚਾਰ ਏਕੜ ਬੀਜੇ ਹੈਗੇ ਆ, ਤੇ ਕਦੋਂ ਬੀਜੀ ਆ, ਕਿੰਨਾ ਸੀਡ ਪਾਇਆ, ਕੀ ਖਾਦ ਖੁਰਾਕ ਪਾਈ ਆ, ਅੱਜ ਕਿੰਨੇ ਦਿਨ ਦੀ ਹੋ ਗਈ, ਇਸ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ। ਤੇ ਅਗੇਤਾ ਛਿੱਟਾ ਕੱਢਣ ਦਾ ਕਾਰਨ ਕੀ ਹੈ, ਕਿਉਂ ਛਿੱਟਾ ਕੱਢਿਆ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਵੀਡੀਓ ਪੂਰੀ ਦੇਖ ਲਿਓ। D B W ਤਿੰਨ ਸੌ ਸਤਾਈ ਕਿਸਮ ਪੂਰੇ ਪੰਜਾਬ ਹਰਿਆਣੇ ਦੇ ਵਿੱਚ ਕਾਫੀ ਰਕਬੇ ਦੇ ਵਿੱਚ ਇਸ ਸਾਲ ਕਿਸਮ ਨੂੰ ਜਿਹੜਾ ਬੀਜਿਆ ਗਿਆ, ਤੇ ਕਾਫੀ ਕਿਸਾਨ ਭਰਾਵਾਂ ਦੇ ਨਾਰਾਜ਼ਗੀ ਦੇ ਸਵਾਲ ਵੀ ਸਾਡੇ ਕਿਸਮ ਸੱਠ ਦਿਨ ਤੇ ਪਝੱਤਰ ਦਿਨ ਤੇ ਜਿਹੜਾ ਇਹ ਛਿੱਟਾ ਕੱਢ ਗਈ, ਬਾਈ ਲੱਗਦਾ ਇਸ ਬੀਜ ਨੇ ਤਾਂ ਅਸੀਂ ਮਾਰਤੇ। ਇਸ ਬੀਜ ਦੇ ਪਿੱਛੇ ਕਹਿੰਦੇ ਬਾਈ ਭੇਡ ਚਾਲ ਬੜੀ ਹੋਈ ਆ। ਭੇਡ ਚਾਲ ਕਿਉਂ ਹੋਈ ਹੈ ਉਹਦੇ ਬਾਰੇ ਵੀ ਦੱਸਣਾ। ਆਪਾਂ ਨੇ ਚਾਰ ਏਕੜ ਬੀਜੇ ਹੋਏ ਆ, ਇੱਕ ਨਵੰਬਰ ਦਾ ਬੀਜ ਬਾਜ਼ਾਰ ਹੈ, ਕਿੰਨੀ ਖਾਦ ਖੁਰਾਕ ਪਾਈ ਹੈ ਉਹਦੇ ਬਾਰੇ ਵੀ ਦੱਸਾਂਗੇ। ਤੁਸੀਂ ਕਰੈਕਟਰ ਦੇਖ ਲਓ ਵੈਰਾਈਟੀ ਦਾ, ਜਿਹੜੀ ਉਹ ਪਰਲੀ ਸਾਈਡ 'ਤੇ ਹੈ ਉਹ ਵੀ D B W ਦੀ ਕਿਸਮ ਹੈ ਅਤੇ ਇਹ ਵੀ D B W ਦੀ ਕਿਸਮ ਹੈ। ਅਤੇ ਇੱਧਰ ਚਾਰ ਏਕੜ D B W ਤਿੰਨ ਸੌ ਸਤਾਈ ਦੇ ਆ, ਆਹ ਵਧਵਾਂ ਗੇੜਾ ਵੀ ਤਿੰਨ ਸੌ ਸਤਾਈ ਦਾ ਅਤੇ ਪਰਲੇ ਪਾਸੇ D B W ਦੋ ਸੌ ਬਾਈ ਆ। ਇਹ ਦੋਨੇ ਕਿਸਮਾਂ ਇੱਕੋ ਹੀ ਸੰਸਥਾ 'ਚੋਂ ਬਣੀਆਂ ਹੋਈਆਂ ਨੇ, ਇੱਕ ਕੁਝ ਕੁ ਸਾਲ ਪਹਿਲਾਂ ਆਈ ਆ ਅਤੇ ਇੱਕ ਕੁਝ ਸਮਾਂ ਮਗਰੋਂ ਆਈ ਹੈਗੀ ਆ। ਜੇ ਪਿਛਲੇ ਸਾਲ ਆਪਾਂ ਚਲੇ ਜਾਈਏ, ਪਿਛਲੇ ਸਾਲ ਕੀ ਹੋਇਆ ਸੀ, ਦੋ ਦੋ ਚਾਰ ਚਾਰ ਏਕੜ ਜਿੱਥੇ ਕਿਤੇ ਵੀ ਲੱਗੇ ਇਸ ਕਿਸਮ ਦੇ, ਜਿਵੇਂ ਹਰਪ੍ਰੀਤ ਸਿੰਘ ਕਮਾਲਪੁਰ ਦੇ ਖੇਤ ਵਿੱਚ ਲੱਗੀ, ਉੱਥੇ ਅਠਾਈ ਤੋਂ ਉਨੱਤੀ ਕੁਇੰਟਲ ਆਇਆ। ਅਤੇ ਕੁਝ ਕੁ ਕਿਸਾਨ ਭਰਾਵਾਂ ਨੇ ਕਹਿੰਦੇ ਵੀ ਸਾਡੇ ਬੱਤੀ ਤੇਤੀ ਕੁਇੰਟਲ ਤੱਕ ਝਾੜ ਆ ਗਿਆ, ਠੀਕ ਹੈ। ਅਤੇ ਯੂਨੀਵਰਸਿਟੀ ਦੇ ਪੋਰਟਲ 'ਤੇ ਉਹਨਾਂ ਦਾ ਡਾਟਾ ਵੀ ਚੜ੍ਹਿਆ। ਇੱਕ ਬਾਈ ਸੀ ਦਵਿੰਦਰ ਸਿੰਘ ਚਨਾਰਥਲ ਖੁਰਦ ਤੋਂ, ਸ੍ਰੀ ਫਤਿਹਗੜ੍ਹ ਸਾਹਿਬ ਤੋਂ, ਇੱਕ farmer ਕਰਨਾਲ ਤੋਂ ਸੀਗਾ ਅਤੇ ਇੱਕ ਇੱਧਰ ਸਰਸਾ ਜ਼ਿਲ੍ਹੇ ਦੇ ਕਣੀ ਪਿੰਡ ਸੀ ਕਿਸਾਨ ਦਾ। ਅਤੇ ਤਿੰਨ ਕੁ ਕਿਸਾਨਾਂ ਡਾਟਾ ਚੜ੍ਹਿਆ, ਕਿਤੇ ਬੱਤੀ ਕੁਇੰਟਲ, ਕਿਤੇ ਤੇਤੀ ਕੁਇੰਟਲ, ਕਿਤੇ ਇਕੱਤੀ ਕੁਇੰਟਲ ਦੱਸਿਆ ਗਿਆ। ਉਸ ਨੂੰ ਲੈ ਕੇ ਫਿਰ ਕਿਸਾਨ ਬੀਜ ਦੇ ਪਿੱਛੇ ਪੈ ਗਏ ਵੀ ਯਾਰ ਇਹ ਤਾਂ ਇਕੱਤੀ ਬੱਤੀ ਕੁਇੰਟਲ ਨਿਕਲਦੀ ਹੈ, ਆਪਾਂ ਤਾਂ ਇਸੇ ਕਿਸਮ ਨੂੰ ਲਾਉਣਾ ਹੈਗਾ। ਹੁਣ ਜਿਨ੍ਹਾਂ ਦੇ ਅਗੇਤਾ ਛਿੱਟਾ ਕੱਢਿਆ ਉਹਦਾ ਵੀ ਚਾਨਣਾ ਪਾਉਣਾ। ਅਤੇ ਆਪਾਂ ਨੇ ਤੁਹਾਨੂੰ ਮੈਂ ਦੱਸਿਆ ਵੀ ਇੱਕ ਨਵੰਬਰ ਨੂੰ ਆਪਾਂ ਨੇ ਬੀਜੀ ਹੈ ਕਣਕ, ਅਤੇ ਜਗਰਾਜ ਸਿੰਘ ਆਤਲੇ ਤੋਂ ਬੀਜ ਲਿਆ ਸੀਗਾ, ਬਿਆਲੀ ਤਰਤਾਲੀ ਕਿੱਲੋ ਆਪਾਂ ਨੇ ਸੀਡ ਪਾਇਆ, ਜ਼ੀਰੋ ਡਰਿਲ ਦੇ ਨਾਲ ਬੀਜੀ ਹੋਈ ਆ। ਪਹਿਲਾਂ ਤਾਂ ਅੱਜ ਕਿਸਮ ਇੱਕ ਨੱਬੇ ਕੁ ਦਿਨ ਦੀ ਲਾ ਲਓ, ਅੱਜ ਤੀਹ ਜਨਵਰੀ ਹੋ ਗਈ, ਇਸ ਮਹੀਨੇ ਦੀ ਇੱਕ ਦਿਨ ਬਾਕੀ ਹੈ, ਇਕੱਤੀ ਜਨਵਰੀ ਨੂੰ ਮਹੀਨਾ ਖਤਮ ਹੁੰਦਾ, ਅੱਗੇ ਇੱਕ ਫਰਵਰੀ ਆ ਜਾਣੀ ਹੈ, ਨੱਬੇ ਬਾਨਵੇਂ ਦਿਨ ਦੀ ਹੋ ਜਾਣੀ ਹੈ ਫਰਵਰੀ 'ਚ ਇਹ। ਅੱਜ ਲਾ ਲਓ ਨੱਬੇ ਕੁ ਦਿਨ ਦੀ ਹੈਗੀ ਆ, ਤੀਹ ਜਨਵਰੀ ਅੱਜ, ਠੀਕ ਹੈ। ਸਾਰਾ ਮਹੀਨਾ ਨਵੰਬਰ ਦਾ, ਸਾਰਾ ਦਸੰਬਰ ਦਾ ਅਤੇ ਸਾਰੀ ਟੱਪ ਗਈ ਜਨਵਰੀ।
ਅਤੇ ਹਾਲੇ ਤੱਕ ਕਿਸਮ ਜਿਹੜੀ ਗੋਭ ਦੇ ਵਿੱਚ ਹੈਗੀ ਆ, ਗੋਭ ਦੇ ਵਿੱਚ ਜਿਹੜਾ ਛਿ ਬੱਲੀ ਦਾ ਆਕਾਰ ਬਣਾ ਲਿਆ। ਅਤੇ ਵਿੱਚ ਕਿਸਾਨ ਭਰਾਵਾਂ ਦੇ ਜਿਨ੍ਹਾਂ ਦੇ ਬਈ ਅਗੇਤਾ ਛਿੱਟਾ ਕੱਢਿਆ, ਉਹਦਾ ਕਾਰਨ ਪਹਿਲੀ ਗੱਲ ਤਾਂ ਵੈਰਾਈਟੀ ਨੂੰ ਆਪਾਂ ਅਗੇਤਾ ਬੀਜ ਲੈਂਦੇ ਹਾਂ। ਇੱਕ ਸੋਸ਼ਲ ਮੀਡੀਆ 'ਤੇ ਟੋਟਕਾ ਵੀ ਛੱਡ ਦਿੰਦੇ ਆ ਵੀ ਬਾਈ ਜਿਹੜੀ ਕਿਸਮ ਨੂੰ ਤੁਸੀਂ ਅਗੇਤਾ ਬੀਜੋਗੇ ਵੀਹ ਅਕਤੂਬਰ ਨੂੰ, ਪੱਚੀ ਅਕਤੂਬਰ ਨੂੰ, ਉਹ 'ਚ ਡੂਡੀਆਂ ਖਾਦਾਂ ਪਾ ਲਓ, ਤੁਹਾਡੇ ਡੂਡਾ ਝਾੜ ਆ ਜਾਊਗਾ, ਠੀਕ ਹੈ। ਉਹਦੇ ਵਿੱਚ ਤਾਂ ਇੱਕ ਅੱਧਾ ਸਾਲ ਪਾਸ ਹੋਇਆ ਕਿਸਾਨ, ਨਹੀਂ ਕਿਸਾਨ ਉਸ ਦੇ ਵਿੱਚ ਫੇਲ ਹੀ ਹੋਇਆ, ਕਿਉਂਕਿ ਜਿਹੜੀ ਕਿਸਮ ਇੱਕ ਨਵੰਬਰ ਤੋਂ ਦਸ ਪੰਦਰਾਂ ਨਵੰਬਰ ਤੱਕ ਬੀਜੀ ਜਾਊਗੀ ਨਾ, ਉਹ ਅਕਤੂਬਰ ਵਾਲੀ ਨੂੰ ਕੱਟ ਕੇ ਜਾਊਗੀ ਜਾਊਗੀ। ਕਿਉਂਕਿ ਇੱਕ ਤਾਂ ਅਕਤੂਬਰ ਮਹੀਨੇ ਇਸ ਵਾਰ ਗਰਮੀ ਸੀ, ਗਰਮੀ ਦੇ ਆੜ ਦੇ ਵਿੱਚ ਆਈਆਂ ਕਣਕਾਂ ਬੀਜੀਆਂ ਗਈਆਂ, ਉਹਦੇ ਕਰਕੇ ਵੀ ਛਿੱਟਾ ਅਗੇਤਾ ਕੱਢਿਆ। ਅਤੇ ਆਪਾਂ ਨੇ ਸਹੀ ਟਾਈਮ 'ਤੇ ਬੀਜੀ ਹੈ, ਮੈਂ ਵੀ ਕਹਿੰਦਾ ਮੈਂ ਸਹੀ ਟਾਈਮ 'ਤੇ ਬੀਜ ਸਕਿਆ ਇਹਨੂੰ। ਹੋਰ ਕਿਸਾਨ ਵੀ ਕੋਈ ਪੰਜ ਨਵੰਬਰ ਵਾਲਾ ਵੀ ਹੈ, ਕੋਈ ਦਸ ਨਵੰਬਰ ਵਾਲਾ ਵੀ ਹੈ, ਪਰ ਉਹਨਾਂ ਦੇ ਪ੍ਰੋਬਲਮ ਨਹੀਂ ਆਈ ਜਿਨ੍ਹਾਂ ਨੂੰ ਬਈ ਅਸਲੀ ਬੀਜ ਮਿਲਿਆ। ਗੱਲ ਅਸਲੀ ਬੀਜ 'ਤੇ ਵੀ ਆਉਂਦੀ ਆ, ਗੱਲ ਇਹ ਨਹੀਂ ਹੈਗੀ ਵੀ ਕਿਸੇ ਤੋਂ ਆਪਾਂ ਬੀਜ ਲੈ ਲਿਆ, ਥੱਪਾ ਲਾ ਤਾ ਬਾਈ D B W ਤਿੰਨ ਸੌ ਸਤਾਈ ਆ, ਲਾ ਲਿਆ, ਕੋਈ ਚੱਕਰ ਨਹੀਂ। ਅੱਗੇ ਨਸਾਰੇ ਵੇਲੇ ਜਾਂ ਕਰੈਕਟਰ ਵੇਲੇ ਪਤਾ ਲੱਗ ਜੂਗਾ ਯਾਰ ਵੀ ਵੈਰਾਈਟੀ ਦੇ ਵਿੱਚ ਕਿੰਨਾ ਕੁ ਵੱਖਰਾ ਹੈਗਾ। ਦੇਖੋ ਮੈਂ ਤੁਹਾਨੂੰ ਦਿਖਾ ਰਿਹਾ ਵੀ ਕਰੈਕਟਰ ਦਾ ਤੁਹਾਨੂੰ ਦੂਰੋਂ ਪਤਾ ਲੱਗੀ ਜਾਂਦਾ ਵੀ ਤਿੰਨ ਸੌ ਸਤਾਈ ਕਿਹੜੀ ਸਾਈਡ ਹੈ ਅਤੇ ਦੋ ਸੌ ਬਾਈ ਕਿਹੜੀ ਸਾਈਡ ਹੈ। ਆਪਾਂ ਨੇ ਦੋ ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ, ਟੀ ਐਸ ਪੀ ਖਾਦ ਪਾਈ ਹੋਈ ਆ, ਡੀ ਏ ਪੀ ਜਿਹੜੀ ਆਪਾਂ ਨੂੰ ਇਹਦੇ ਮਿਲੀ ਨਹੀਂ ਸੀ ਉਦੋਂ, ਜ਼ੀਰੋ ਛਿਆਲੀ ਖਾਦ ਪਾਈ ਹੋਈ ਆ ਪਚਵੰਜਾ ਸੱਠ ਕਿੱਲੋ, ਜ਼ੀਰੋ ਡਿੱਲ ਨਾਲ ਬੀਜੀ ਆ। ਦੋ ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ, ਸਲਫਰ ਵੀ ਦਿੱਤਾ ਹੋਇਆ, ਢਾਈ ਤੋਂ ਤਿੰਨ ਗੱਟੇ ਯੂਰੀਆ ਦੇ। ਲਗਭਗ ਦਸ ਕੁ ਦਿਨਾਂ ਦੇ, ਦਸ ਬਾਰਾਂ ਦਿਨਾਂ ਦੇ ਲਗਭਗ ਇਹ ਕੰਪਲੀਟ ਨਸਾਰਾ ਲੈ ਜੂਗੀ, ਕਿਉਂਕਿ ਜਿਹੜੀ ਬੱਲੀ ਹੈਗੀ ਆ ਗੋਭ ਦੇ ਵਿੱਚ ਜਮਾਂ ਆਕਾਰ ਬਣਾ ਚੁੱਕੀ ਹੈ। ਅਤੇ ਪੰਜ ਸੱਤ ਦਸ ਦਿਨਾਂ ਦੇ ਲਗਭਗ ਆਪਾਂ ਇਹਦੇ ਉੱਪਰ ਐਨ ਪੀ ਕੇ ਤੇਰਾਂ ਏ ਪੰਤਾਲੀ, ਇੱਕ ਫੰਗੀਸਾਈਡ ਦੀ ਵੀ ਜਿਹੜੀ ਸਪਰੇਅ ਕਰਨੀ ਹੈਗੀ ਆ, ਕਿਉਂਕਿ ਦੋ ਸਪਰੇਆਂ ਮੈਗਨੀਜ਼ ਸਲਫੇਟ ਦੀ ਆਪਾਂ ਪਹਿਲਾਂ ਇਹਦੇ ਉੱਪਰ ਕਰ ਚੁੱਕੇ ਹਾਂ। ਹੁਣ ਵਿੱਚ ਕਿਸਾਨ ਭਰਾ ਕਹਿੰਦੇ, ਵਿੱਚ ਸੋਸ਼ਲ ਮੀਡੀਆ ਵਾਲਿਆਂ ਨੇ ਵੀ ਕਾਫੀ ਪਹਿਲਾਂ ਜ਼ੋਰ ਲਾਇਆ, ਕਿਉਂਕਿ ਜਿਹੜੇ ਬੰਦੇ ਬਾਈ ਪੰਜ ਸੱਤ ਦਸ ਹਜ਼ਾਰ ਵੀਹ ਹਜ਼ਾਰ ਪੱਚੀ ਤੀਹ ਹਜ਼ਾਰ ਰੁਪਈਆ ਲੈ ਲੈਂਦੇ ਆ, ਵੀਡੀਓ ਪਾ ਕੇ ਚਲੇ ਜਾਂਦੇ ਆ, ਕੋਈ ਕਿਸੇ ਤੋਂ ਬਿੱਲ ਨਹੀਂ ਪੁੱਛਦਾ ਬਈ ਤੇਰੇ ਕੋਲ ਬਿੱਲ ਹੈਗਾ ਜਾਂ ਨਾ ਹੈਗਾ। ਮੇਰੇ ਕੋਲ ਵੀ ਕਾਫੀ ਬੰਦਿਆਂ ਦੇ ਫੋਨ ਆਏ, ਪਰ ਆਪਾਂ ਨੇ ਇਹ ਜਿਹਾ ਕੰਮ ਨਹੀਂ ਕੀਤਾ। ਕੰਮ ਆਪਾਂ ਉਦੋਂ ਕਰਦੇ ਹਾਂ ਜਿਹੜਾ ਆਪਾਂ ਨੂੰ ਪ੍ਰੂਫ ਦਿਖਾਉਂਦਾ, ਠੀਕ ਹੈ। ਮੈਂ ਹਰਪ੍ਰੀਤ ਸਿੰਘ ਕਮਾਲਪੁਰ ਦੀ ਵੀਡੀਓ ਪਾਉਂਦੇ ਆ, ਬਾਈ ਕੋਲੇ ਅਸਲੀ ਬੀਜ ਲੱਗੇ ਹੁੰਦੇ ਆ, ਚਾਹੇ ਕਿੱਲਾ ਲੱਗੇ ਚਾਹੇ ਦੋ ਕਿੱਲੇ ਲੱਗੇ, ਬਿੱਲ ਦਿਖਾ ਕੇ ਵੀਡੀਓ ਪਾਉਂਦੇ ਆ। ਮੇਰੀ ਰਿਕੁਐਸਟ ਉਹਨਾਂ ਨੂੰ ਵੀ ਆ ਜਿਹੜੇ ਪੈਸੇ ਲੈ ਕੇ ਜ਼ਿਆਦਾ ਪੈਸੇ ਪਿੱਛੇ ਭੱਜਦੇ ਆ, ਕਿਸਾਨਾਂ ਦੇ ਪੁੱਤ ਕਿਸਾਨਾਂ ਨੂੰ ਮਾਰ ਜਾਂਦੇ ਆ, ਜਾ ਕੇ ਖੜ੍ਹ ਜਾਂਦੇ ਲੈ ਗੋਦਾਮ 'ਚ, ਨਾ ਬਿੱਲ ਪੁੱਛਣਾ ਨਾ ਹੋਰ, ਜਿਹੜੀ ਵੈਰਾਈਟੀ ਉਹਨੇ ਕਹਿਤੀ ਉਹੀ ਆਪ ਬੋਲਤੀ। ਇਹ ਗਲਤ ਗੱਲਾਂ ਨੇ ਆਪਣੀਆਂ। ਜਿਹੜੇ ਬੰਦਿਆਂ ਨੂੰ ਬਈ ਬੀਜ ਗਲਤ ਮਿਲਿਆ ਉਹਨਾਂ ਨੂੰ ਗਲਤ ਨਤੀਜਾ ਜਿਹੜਾ ਭੁਗਤਣਾ ਪੈ ਗਿਆ, ਹੈ ਨਾ। ਅਤੇ ਦੂਸਰੀ ਗੱਲ, ਪ੍ਰੋਬਲਮ ਹੀ ਉੱਥੇ ਆਈ ਹੈ ਜਿੱਥੇ ਬਾਹਲੀ ਗਿੱਤੀ ਬੀਜੀ ਗਈ, ਜਿੱਥੇ ਇੱਕ ਨਵੰਬਰ ਤੋਂ ਦਸ ਬਾਰਾਂ ਨਵੰਬਰ ਤੱਕ ਬੀਜੀ ਗਈ ਹੈ ਨਾ, ਉੱਥੇ ਦੇਖੋ ਕੋਈ ਦਿੱਕਤ ਨਹੀਂ ਹੈਗੀ। ਆਪਣੀ ਤਾਂ ਦੇਖੋ ਬਈ ਵਧੀਆ ਖੜ੍ਹੀ ਆ ਕਿਸਮ, ਤੁਹਾਡੇ ਕਿਸ ਤਰ੍ਹਾਂ ਦੀ ਹੈਗੀ ਆ, ਕਿੱਥੋਂ ਬੀਜ ਲਿਆ, ਉਹਦੇ ਬਾਰੇ ਦੇਖੋ ਤੁਸੀਂ ਚਾਨਣਾ ਪਾਉਣਾ। ਵੈਰਾਈਟੀ ਦੇਖੋ ਦੂਰੋਂ ਤੁਹਾਨੂੰ ਇੱਕ ਗੇੜਾ ਮਸ਼ੀਨ ਦਾ ਦੱਸ ਰਿਹਾ ਵੀ ਕਿੱਥੇ ਕਿਹੜੀ ਵੈਰਾਈਟੀ ਲੱਗੀ, ਕਿੱਥੇ ਕਿਹੜੀ ਲੱਗੀ। ਪਰਲੇ ਪਾਸੇ ਵੈਰਾਈਟੀ ਦਾ ਕਿੰਨਾ ਜ਼ਿਆਦਾ ਕਰੈਕਟਰ ਦਾ ਫਰਕ ਹੈਗਾ, ਪੱਤੇ ਪੱਤੇ ਦਾ ਫਰਕ ਹੈਗਾ। ਜਿਵੇਂ ਤਿੰਨ ਸੌ ਤਿੰਨ ਦਾ ਕਰੈਕਟਰ ਹੋਰ ਆ ਬਾਈ, ਠੀਕ ਹੈ, ਅਤੇ ਤਿੰਨ ਸੌ ਸਤਾਈ ਦਾ ਕਰੈਕਟਰ ਵੀ ਤੁਹਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਦਾ। ਇੱਕ ਕਿਸਾਨ ਭਰਾ ਕੀ ਕਰਦੇ ਆ ਨਾ, ਜਦੋਂ ਆਪਾਂ ਮੰਨ ਕੋਈ ਕਿਸਮ ਲੈ ਲਈ, ਉਸ ਕਿਸਮ ਬਾਰੇ ਉਹਦੇ ਕੋਲ ਲਿਟਰੇਚਰ ਪੜ੍ਹ ਲਓ ਜਾਂ YouTube 'ਤੇ ਬਹੁਤ ਕੁਛ ਪੈਂਦਾ ਹੈਗਾ, ਜਾਂ ਯੂਨੀਵਰਸਿਟੀ ਦੇ ਪੋਰਟਲ ਖੋਲ੍ਹ ਲਓ, ਉਹ ਤੋਂ ਦੇਖ ਕੇ ਯਾਰ ਕਿਸਮ ਨੂੰ ਆਪਾਂ ਲੈ ਕੇ ਚੱਲੋ, ਕਿਉਂਕਿ ਇਹ ਕਿਸਮ ਪਚਾਨਵੇਂ ਸੌ ਦਿਨ 'ਤੇ ਜਾ ਕੇ ਕੰਪਲੀਟ ਜਿਹੜਾ ਨਿਸਾਰਾ ਲੈ ਜੂਗੀ, ਇੱਕ ਸੌ ਪਚਵੰਜਾ ਦਿਨਾਂ ਦੇ ਵਿੱਚ ਪੱਕ ਕੇ ਜਮਾਂ ਤਿਆਰ ਹੋ ਜੂ, ਹਾਰਵੈਸਟਿੰਗ ਹੋ ਜੂਗੀ। ਇਹ ਮੀਡੀਅਮ ਕੱਦ ਦੀ ਵੈਰਾਈਟੀ ਆ, ਅਠਾਨਵੇਂ ਸੌ ਸੈਂਟੀਮੀਟਰ ਵਾਲੀ ਵੈਰਾਈਟੀ ਆ। ਵਿੱਚ ਕਿਸਾਨ ਭਰਾਵਾਂ ਨੇ, ਮਾਂ ਦੇ ਪੁੱਤਾਂ ਨੇ ਸੱਤਰ ਸੱਤਰ ਦਿਨ 'ਤੇ ਆ ਕੇ ਇਹ 'ਤੇ ਲੀਹੋਸਨ ਵੀ ਕਰ ਲਈ, ਪਤਾ ਨਹੀਂ ਕੀ ਦਿਮਾਗ ਨੂੰ ਹੋਇਆ ਕੀ ਨਾ। ਅਤੇ ਜਿਹੜੀ ਕਿਸਮ ਦੇ ਕਰਨੀ ਆ ਲੀਹੋਸਨ, ਉਹਦੇ ਟਾਈਮ 'ਤੇ ਕਰਦੇ ਨਹੀਂ, ਸੌ ਦਿਨ 'ਤੇ ਫਿਰ ਕਰਨ ਲੱਗ ਗਏ ਨੇ। ਆਪਾਂ ਇਹਦੇ ਬਾਰੇ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਵੀ ਕਿਉਂ ਕਰਦੇ ਹੋ, ਕਾਹਦੇ ਲਈ ਕਰਦੇ ਹੋ। ਧੰਨਵਾਦ।